Audio Jungle.
ਲੈ ਆਓ ਲੱਗੇ।
ਇੱਕ ਮਿੰਟ ਬਾਦਲ ਸਾਹਿਬ, ਆ ਮਾਈਕ ਲੈ ਲਿਓ। ਬਾਦਲ ਸਾਹਿਬ, ਆ ਮਾਈਕ ਲੈ ਲਿਓ, ਮਾਈਕ।
ਮਾਈਕ ਲੈ ਲਓ ਥੋੜਾ ਜਿਹਾ।
ਨਹੀਂ ਨਹੀਂ, ਜੇਬ ਤੇ ਲਾਣਾ ਹੈ।
ਲੋਕਲ ਬੰਦੇ ਆ ਕਿੱਥੇ? ਬਲਦੇਵ ਸੋਣੀ
ਇੱਥੇ ਆਈਡੀਆ।
ਜਿਹੜੇ ਡੁੱਬੇ ਆ ਯਾਰ, ਆਇਆ ਮਿਲਣਾ ਮਿਲਣਾ ਤੋਂ ਗੱਲ ਕਰ ਲੈਣਾ, ਜਿਹੜਾ ਮਿਲ ਕੇ ਆਏ ਆ
ਵੇਖ ਲੈਣ ਦੋ ਤੁਸੀਂ ਐਦਾਂ।
ਲੰਘ ਲੈਣ
ਹੁਣ ਲੰਗਰ ਪਾਣੀ ਸ਼੍ਰੋਮਣੀ ਅਕਾਲੀ ਦਲ ਸਾਡੇ ਵਾਸਤੇ ਬਹੁਤ ਭੇਜ ਰਿਹਾ ਜੀ।
ਅੱਛਾ।
ਆ ਮੈਂਬਰ ਸਾਹਿਬ ਕੋਲ ਸਾਡੇ ਖੜੇ ਆ।
ਠੀਕ ਹੈ ਮੈਂਬਰ ਸਾਹਿਬ, ਜਿਸ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ। ਸਾਰਾ ਜੀ ਰੋਜ਼ ਕੋਈ ਪਸ਼ੂਆਂ ਵਾਸਤੇ ਚਾਰਾ?
ਪਸ਼ੂਆਂ ਵਾਸਤੇ ਉਹਨਾਂ ਨੇ
ਬੰਨ ਵੱਜਣਾ ਚਾਹੀਦਾ ਜੀ।
ਤਰਪਾਲਾਂ ਦਿੱਤੀਆਂ ਵਾ।
ਤਰਪਾਲਾਂ ਆ ਗਈਆਂ।
ਕਿਸ਼ਤੀਆਂ ਚਾਹੀਦੀਆਂ ਜੀ।
ਸਰ, ਇੱਕ ਇਹਨਾਂ ਦੀ ਮੰਗ ਆ ਜੀ, ਇੱਕ ਕਿਸ਼ਤੀ ਚਾਹੀਦੀ ਹੈ ਇਹਨਾਂ ਨੂੰ। ਤੇ ਸਰ, ਮੇਰੀ ਯੋਧਾ ਸਮਰੇ ਨਾਲ ਗੱਲ ਹੋਈ, ਕਿਸ਼ਤੀ ਉਹਨਾਂ ਕੋਲ ਪਈ ਹੈ ਜੀ।
ਪੰਪ ਜਿਹੜੇ ਨੀਵੇਂ ਥਾਂ ਵਾ, ਉਹਨਾਂ ਤੋਂ ਪਾਣੀ ਨਿਕਲ
ਜਿਹੜੀ ਉਹ ਕਿਸ਼ਤੀ ਹੈ ਲੈ ਜਾਓ, ਉਹਨੇ ਆਖਿਆ ਮੇਰੇ ਕੋਲ ਲੈ ਜਾਓ।
ਉਹ ਨਹੀਂ ਭੇਜੀ ਉਹਨੂੰ ਉੱਥੇ।
ਉਹ ਕਹਿੰਦਾ ਤੁਸੀਂ ਲੈ ਜਾਓ ਤੇ ਤੁਸੀਂ ਇੱਕ ਵਾਰੀ ਕਹਿ ਦਿਓ ਜੀ।
ਪ੍ਰਧਾਨ ਜੀ, ਇੱਕ ਪਾਣੀ ਕੱਢਣ ਵਾਸਤੇ ਦੋ ਚਾਰ
ਇੱਕ ਪੰਪ ਸਿਰਫ ਨੀਵੇਂ ਥਾਂ ਤੋਂ
ਨੀਵੇਂ ਥਾਵਾਂ ਤੋਂ ਪਾਣੀ ਕੱਢਣ ਵਾਸਤੇ ਹਾਂਜੀ, ਪੰਪ ਚਾਹੀਦੇ ਆ।
ਪੰਪ ਚਾਹੀਦਾ ਤੁਹਾਨੂੰ? ਤੇ ਕਿਹੜਾ ਪੰਪ ਹੈ ਤੁਹਾਨੂੰ ਚਾਹੀਦਾ?
ਜਿਹੜਾ ਇੰਜਣ ਵਾਲਾ, ਜਿਹੜਾ ਪਾਣੀ ਕੱਢ ਕੇ ਨੀਵੀਆਂ ਪੈਲੀਆਂ ਚੋਂ ਉੱਤੇ ਲੱਗ ਜਾਏ, ਚਲੋ ਪੈਲੀ ਬਣ ਸਕਦੀ ਆ।
ਚਲੋ ਠੀਕ ਹੈ, ਮੈਂ ਪੰਪ ਤੁਸੀਂ ਗੱਲ ਕਰ, ਮੈਂ ਮੈਂ ਵੀ ਕਹੋ ਯਾਰ, ਮੈਂ ਪੰਪ
ਮੈਂ ਕਰ ਲੂੰਗਾ ਤੁਹਾਡੇ
ਬਾਦਲ ਸਾਹਿਬ, ਜਿਹੜੇ ਅੱਜ ਹਾਲਾਤ ਜਿਹੜੇ ਅੱਜ
ਉਹ ਤੁਸੀਂ ਬੰਨ ਵੱਜਣਾ ਚਾਹੀਦਾ ਜੀ, ਤੁਸੀਂ ਬੰਨ।
ਦੇਖੋ ਆਹ ਮੈਂ ਹਰਗੋਬਿੰਦਪੁਰ ਹਲਕੇ ਚ
ਕੀ ਕੀ ਕਰਦੇ ਪਏ ਆ?
ਸਾਰੇ ਲੋਕ ਖੜੇ ਆ ਬੰਨ ਦੇ ਉੱਤੇ ਖੜੇ ਆ।
ਯਾਰ ਹੋਰ ਜੇ ਪਾਣੀ ਥੋੜਾ ਜਿਹਾ
ਰਾਤ ਬਹੁਤ ਜ਼ਿਆਦਾ ਨੁਕਸਾਨ ਹੈ।
ਇਧਰੋਂ ਇੱਕ ਮਿੰਟ,
ਤੇ ਕਿੰਨੇ ਉੱਥੇ ਲੋਕ
ਇੱਕ ਮਿੰਟ ਗਾਂ ਨੂੰ ਪਾਣ।
ਹਾਂਜੀ ਪ੍ਰਧਾਨ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸਰਦਾਰ ਕਿਰਪਾਲ ਸਿੰਘ ਗੇਰਾ ਜੀ, ਮੁੱਖ ਸੇਵਾਦਾਰ, ਗੁਰੂ ਨਾਨਕ ਸੇਵਾ ਸੁਸਾਇਟੀ ਆਲ ਇੰਡੀਆ ਰਜਿਸਟਰਡ।
ਹਾਂਜੀ।
ਅਸੀਂ ਕਾਫੀ ਦਿਨਾਂ ਤੋਂ ਆਪਣੇ ਮੁਕੇਰੀਆਂ ਹਲਕੇ ਦੇ ਗੁਰੂ ਨਾਨਕ ਸੇਵਾ ਸੁਸਾਇਟੀ ਕੋਈ ਰਾਹਤ ਕਾਰਜ ਚਲਾ ਰਹੇ ਹਾਂ, ਜਿਹਦੇ ਵਿੱਚ ਪੀਣ ਵਾਲਾ ਪਾਣੀ, ਦਵਾਈਆਂ ਤੇ ਰਸ ਲੰਗਰ ਤਿਆਰ ਕਰਕੇ ਵੀ ਤੇ ਲੰਗਰ ਕੱਚਾ ਵੀ ਤੇ ਪੱਕਾ ਵੀ, ਜਿਵੇਂ ਜਿਵੇਂ ਸਾਨੂੰ ਡਿਮਾਂਡ ਆਉਂਦੀ। ਜਿੱਦਾਂ ਸਾਡੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਹੁਕਮ ਸੀਗਾ ਪਾਰਟੀ ਮੈਂਬਰਾਂ ਨੂੰ ਕਿ ਭਾਈ ਜਿੱਥੇ ਵੀ ਹੈਗੇ ਹੋ, ਜਿੱਥੇ ਜੋ ਜੋ ਲੋੜ ਹੈ ਉਹਨਾਂ ਦੀ ਪੂਰੀ ਕਰੋ ਤੇ ਉਹਨਾਂ ਨੂੰ ਇਹ ਸਮਾਨ ਮੁਹੱਈਆ ਕਰਾਇਆ ਜਾਏ। ਕਿਉਂਕਿ ਜੋ ਤੇਈ ਵਿੱਚ ਆਇਆ ਸੀ, ਤੇਈ ਵਿੱਚ ਵੀ ਮੁਆਵਜ਼ਾ ਨਹੀਂ ਮਿਲਿਆ ਜੀ।
ਜੋ ਜ਼ਿਮੀਂਦਾਰ ਸਾਡੇ, ਅਸੀਂ ਇੱਥੇ ਆ ਕੇ ਪਤਾ ਕੀਤਾ ਵੈ ਤੇ ਹੁਣ ਵੀ ਜਿਹੜਾ ਵੈ, ਹੁਣ ਤਾਂ ਬਹੁਤ ਵੱਡਾ ਨੁਕਸਾਨ ਹੋਇਆ ਜੀ। ਆਹ ਦੇਖੋ ਕਿਦਾਂ ਡੰਗਰ ਪਸ਼ੂ ਮਾਲ ਭੁੱਖਾ ਮਰਦੇ ਆ। ਅਸੀਂ ਇਹਨਾਂ ਨੂੰ ਮਤਲਬ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਭਾਈ ਪਾਰਟੀ ਵਾਈਜ਼ ਉੱਪਰ ਉੱਠ ਕੇ ਇਹਨਾਂ ਦੀ ਲੋਕਾਂ ਦੀ ਸਹਾਇਤਾ ਕਰੋ। ਅਸੀਂ ਫਿਰ ਇਹ ਆਪਣਾ ਮਨ ਬਣਾਇਆ ਸੀ, ਮੈਂ ਇੱਕ ਮੁਲਾਜ਼ਮ ਰਿਟਾਇਰ ਹੋਇਆ ਪੀਐਸਪੀਸੀਐਲ, ਇੱਕ ਮਹੀਨੇ ਦੀ ਪੈਨਸ਼ਨ ਮੈਂ ਸੁਖਬੀਰ ਸਿੰਘ ਬਾਦਲ ਨੂੰ, ਜਿੱਥੇ ਉਹ ਰਾਤ ਦਿਨ ਇੱਕ ਕਰ ਰਿਹਾ, ਰਾਤ ਦਿਨ ਉੱਠਿਆ ਭੱਜਿਆ ਫਿਰਦਾ, ਸਾਡਾ ਵੀ ਫਰਜ਼ ਬਣਦਾ ਪਾਰਟੀ ਵਾਲਿਆਂ ਦਾ ਵੀ ਜਿੱਥੇ ਉਹ ਹੀ ਨਹੀਂ ਹੈਲਪ ਕਰ ਰਹੇ, ਵੀ ਅਸੀਂ ਵੀ ਇੱਕ ਲੱਖ ਰੁਪਈਆ ਅੱਜ ਮੈਂ ਆਪਣੀ ਪੈਨਸ਼ਨ ਇੱਕ ਮਹੀਨੇ ਦੀ ਉਹਨਾਂ ਨੂੰ ਭੇਟ ਕਰ ਰਹੇ ਹਾਂ, ਉਹਨਾਂ ਦੇ ਆਏ ਤੇ ਦੇਵਾਂਗੇ ਤੁਹਾਡੇ ਸਾਹਮਣੇ। ਤੇ ਮੈਂ ਕਹਿੰਦਾ ਵੀ ਚਲੋ ਜਿਵੇਂ ਸੁਖਬੀਰ ਸਿੰਘ ਬਾਦਲ ਲੱਗਾ, ਸਾਰੇ ਪਾਰਟੀਆਂ ਲੀਡਰ ਜੇ ਇਸ ਤਰ੍ਹਾਂ ਮਿਹਨਤ ਕਰਨ ਤਾਂ ਕੋਈ ਵੱਡੀ ਗੱਲ ਨਹੀਂ, ਪੰਜਾਬ ਨੂੰ ਮੁਸੀਬਤ ਚੋਂ ਕੱਢਿਆ ਜਾ ਸਕਦਾ ਸੁਖਬੀਰ ਸਿੰਘ ਬਾਦਲ ਜਿੱਥੇ ਵੀ ਜਾਂਦਾ ਕਹਿੰਦਾ ਦੱਸੋ ਲੋੜ ਕੀ ਹੈ, ਪੱਠੇ ਚਾਹੀਦੇ ਆ ਮੁਹੱਈਆ ਕਰਾਉਣ ਦਾ, ਪੰਪ ਚਾਹੀਦਾ ਜਾਂ ਕੋਈ ਡੀਜ਼ਲ ਐਰਾ ਵਗੈਰਾ, ਉਹ ਸਾਰੇ ਮੁਹੱਈਆ ਕਰਾਏ।
ਜੀ।
ਮੈਂ ਲਖਵਿੰਦਰ ਸਿੰਘ ਟਿੱਮੀ ਨੂੰ ਕਹਾਂਗਾ ਦੋ ਮਿੰਟ, ਸਾਡੇ ਸੀਨੀਅਰ ਅਕਾਲੀ ਆਗੂ ਹੈ। ਹਾਂਜੀ।
ਜਥੇਦਾਰ ਸਾਹਿਬ ਨੇ ਜੋ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਨਾਲ ਅਸੀਂ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਜਿੱਥੇ ਜਿੱਥੇ ਵੀ ਲੋਕ ਪ੍ਰਭਾਵਿਤ ਨੇ ਹੜ੍ਹਾਂ ਤੋਂ, ਉੱਥੇ ਉੱਥੇ ਜਾ ਕੇ ਕਿਤੇ ਬਣਾ ਕੇ ਲੰਗਰ ਰੈਡੀ ਬਣਿਆ ਬਣਾਇਆ ਲੈ ਕੇ ਜਾਂਦੇ, ਗੁਰੂ ਘਰਾਂ 'ਚ ਬਣਾ ਕੇ ਲੰਗਰ। ਤੇ ਓਡੋਮੋਸ ਮੱਛ- ਮੱਛਰਾਂ ਵਾਸਤੇ, ਮੱਛਰ ਦੀ ਬੜੀ ਪ੍ਰੋਬਲਮ ਹੈ ਕਿਉਂਕਿ ਘਰਾਂ ਚੋਂ ਬਾਹਰ ਇਸ ਲਈ ਜ਼ਿਮੀਂਦਾਰ ਨਿਕਲੇ ਸਾਰੇ। ਪਾਣੀ ਦੀਆਂ ਪੇਟੀਆਂ ਸੌ ਸੌ, ਦੋ ਦੋ ਸੌ, ਜਿੰਨੀ ਜਿੱਥੇ ਲੋੜ ਪੈਂਦੀ ਹੈ, ਸਵੇਰੇ ਟੋਸਟ ਨਾਸ਼ਤੇ ਨਾਲ ਰਸ ਵਗੈਰਾ ਦੀਆਂ ਪੇਟੀਆਂ, ਹਰ ਚੀਜ਼ ਨੂੰ ਕੋਸ਼ਿਸ਼ ਕੀਤੀ ਹੈ ਵੀ ਜਿੱਥੋਂ ਤੱਕ ਵੀ ਬਣਦਾ ਸਰਦਾ ਉੱਥੋਂ ਤੱਕ ਅਸੀਂ ਜਾ ਕੇ ਪਿੰਡਾਂ ਦੇ ਵਿੱਚ ਜਿੱਥੇ ਰਾਹਤ ਕੈਂਪ ਲੱਗੇ ਆ ਉੱਥੇ ਜਾ ਕੇ ਸਾਰੀਆਂ ਚੀਜ਼ਾਂ ਮੁਹੱਈਆ ਕਰਾਈਆਂ। ਸਾਡੇ ਅੱਜ ਜਥੇਦਾਰ ਕਿਰਪਾਲ ਸਿੰਘ ਗੇਰਾ ਜੀ, ਚੇਅਰਮੈਨ ਗੁਰੂ ਨਾਨਕ ਸੇਵਾ ਸੁਸਾਇਟੀ ਰਜਿਸਟਰ ਆਲ ਇੰਡੀਆ, ਇਹ ਇਹਨਾਂ ਦੀ ਇੱਕ ਲੱਖ ਰੁਪਈਆ ਪੈਨਸ਼ਨ ਹੈ। ਇਹ ਕਹਿੰਦੇ ਮੈਂ ਅੱਜ ਇੱਕ ਲੱਖ ਰੁਪਈਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਦੇਣਾ ਹੈ, ਤਾਂ ਜੋ ਉਹ ਇਹ ਜਿੰਨਾ ਵੀ ਮਾਇਆ ਜਿਹੜੀ ਉਹਨਾਂ ਨੂੰ ਬਹੁਤ ਲੋੜ ਹੈ ਇਸ ਲਈ, ਕਿਤੇ ਉਹ ਡੀਜ਼ਲ ਦੇ ਰਿਹਾ, ਕਿਤੇ ਪਾਈਪਾਂ ਦੇ ਰਿਹਾ, ਮੋਟਰਾਂ ਦੇ ਰਿਹਾ, ਇਸ ਕਰਕੇ ਉਹਨਾਂ ਦੀ ਵੀ ਹੌਸਲਾ ਅਫਜ਼ਾਈ ਜਿੱਥੇ ਪਾਰਟੀ ਵਰਕਰ ਦੀ ਉਹਨਾਂ ਨੇ ਕਰਨੀ ਆ ਕੇ ਉੱਥੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਹੈ।
ਆਓ ਆਓ, ਇਹਨਾਂ ਦੇ ਕੋਲ ਹੈ।
ਕਹਿਣਾ ਚਾਹੁੰਦੇ ਅੱਜ ਕੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਇੱਥੇ ਆਏ?
ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ, ਬਹੁਤ ਚਿੰਤਾਜਨਕ ਹੈ। ਪਿਛਲੇ ਕਈ ਦਿਨਾਂ ਤੋਂ ਅਸੀਂ ਪਾਰਟੀ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਟੀਮ ਲੈ ਕੇ ਤੇ ਸਾਰੇ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈਗੇ ਆ, ਕਪੂਰਥਲਾ ਵੀ, ਅਬੋਹਰ, ਫਾਜ਼ਿਲਕਾ ਵੀ, ਬਾਕੀ ਥਾਵਾਂ ਦੇ ਉੱਤੇ ਵੀ, ਫਿਰੋਜ਼ਪੁਰ ਵੀ, ਸਾਰੇ ਜਗ੍ਹਾ ਤੇ ਜਾ ਚੁੱਕੇ। ਅੱਜ ਵੀ ਸਵੇਰ ਦੇ ਅਸੀਂ ਜਿਹੜਾ ਗੁਰਦਾਸਪੁਰ ਦੇ ਜਿਹੜੇ ਤਿੰਨ ਹਲਕੇ ਬਹੁਤ ਜ਼ਿਆਦਾ ਅਫੈਕਟਡ ਸੀ, ਜਿਹਦੇ ਵਿੱਚ ਡੇਰਾ ਬਾਬਾ ਨਾਨਕ ਦਾ ਹਲਕਾ ਵੀ ਹੈ, ਉਹਦੇ ਵਿੱਚ ਦੀਨਾਨਗਰ ਦਾ ਵੀ ਹੈ ਔਰ ਨਾਲ ਉਸ ਤੋਂ ਅਗਲਾ ਹਲਕਾ ਵੀ ਹੈ।
ਉਸ ਤੋਂ ਬਾਅਦ ਗੁਰਦਾਸਪੁਰ ਵੀ ਤੇ ਹੁਣ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਵੀ ਸਾਰੇ ਥਾਵਾਂ ਦੇ ਉੱਤੇ ਜਾ ਕੇ ਦੇਖਿਆ, ਇੰਨੀ ਬੁਰੀ ਹਾਲਤ ਹੈ ਜਨਤਾ ਦੀ ਕਿ ਬਹੁਤ ਸਾਰੇ ਪਿੰਡ ਤਾਂ ਹਾਲੇ ਵੀ ਇਹੋ ਜਿਹੇ ਹੈਗੇ ਜਿੱਥੇ ਅਪਰੋਚ ਨਹੀਂ ਹੋ ਸਕੀ, ਜਿੱਥੇ ਹਾਲੇ ਵੀ ਘਰ ਵੀ ਪਾਣੀ 'ਚ ਡੁੱਬੇ ਹੋਏ ਆ, ਰਸਤੇ ਵੀ ਸਾਰੇ ਬੰਦ ਆ ਔਰ ਸਵਾਏ ਮਿਲਟਰੀ ਤੋਂ ਜਿੱਥੇ ਹੋਰ ਕੋਈ ਦੂਜਿਆਂ ਵਾਸਤੇ ਸਾਧਨ ਵੀ ਨਹੀਂ ਹੈਗੇ ਕਿ ਸਾਰੇ ਉੱਥੇ ਪਹੁੰਚ ਸਕਣ। ਲੇਕਿਨ ਕੁੱਲ ਮਿਲਾ ਕੇ ਜਿਹੜੀ ਅਫਸੋਸਨਾਕ ਜਿਹੜੀ ਗੱਲ ਹੈ, ਉਹ ਇਹ ਹੈ ਕਿ ਜਿਸ ਪੱਧਰ ਦੇ ਉੱਤੇ ਰੈਸਕਿਊ ਆਪਰੇਸ਼ਨ ਸਰਕਾਰ ਨੇ ਚਲਾਉਣਾ ਹੁੰਦਾ, ਪਹਿਲਾਂ ਤਾਂ ਜ਼ਿਆਦਾਤਰ ਫਲੱਡ ਜਿਹੜੇ ਆ ਮੈਨ ਮੇਡ ਹੈ, ਆਪਣੀ ਜਿਹੜੀ ਮਹਿਕਮੇ ਦੀ ਅਣਗਹਿਲੀਆਂ ਕਰਕੇ ਕਿ ਜਿੱਥੇ ਨਾਲਿਆਂ ਦੀ ਸਫਾਈ ਕਰਨੀ ਉਹ ਨਹੀਂ ਹੋਈ, ਖੱਡਾਂ ਦੀ ਸਫਾਈ ਹੋਣ ਵਾਲੀ ਆ ਉਹ ਨਹੀਂ ਹੋਈ, ਜਿੱਥੇ ਕਿਤੇ ਬੰਦ ਨੂੰ ਐਡਵਾਂਸ ਜਿਹੜਾ ਪੱਕਾ ਕਰਨ ਦੀ ਲੋੜ ਹੁੰਦੀ, ਮਜ਼ਬੂਤ ਕਰਨ ਦੀ ਲੋੜ ਹੁੰਦੀ ਹੈ, ਉੱਚਾ ਕਰਨ ਦੀ ਲੋੜ ਹੁੰਦੀ ਹੈ, ਉਹ ਕੰਮ ਨਹੀਂ ਹੋਇਆ ਕਿਉਂਕਿ ਸਰਕਾਰ ਨੇ ਜਿਹੜਾ ਪ੍ਰੋਟੈਕਸ਼ਨ ਵਾਸਤੇ, ਰੋਕਣ ਵਾਸਤੇ ਜਿਹੜਾ ਕੋਈ ਪੈਸਾ ਫੰਡ ਜਿਹੜੇ ਆ ਰਿਲੀਜ਼ ਨਹੀਂ ਕੀਤੇ, ਕੱਲੀਆਂ ਗੱਲਾਂ ਕੀਤੀਆਂ। ਹੁਣ ਤਾਂ ਜਿਹੜੇ ਹੈਡਵਰਕਸ ਦੇ ਗੇਟ ਵੀ ਟੁੱਟਦੇ ਪਏ ਆ, ਜਿਹੜੇ ਤਿੰਨ ਤਿੰਨ ਕਈ ਮਹੀਨੇ ਪਹਿਲਾਂ ਅਫਸਰਾਂ ਨੇ ਲਿਖ ਕੇ ਦਿੱਤੇ ਸੀ ਕਿ ਇਹਦੀ ਰਿਪੇਅਰ ਵਾਸਤੇ ਸਾਨੂੰ ਪੈਸੇ ਮਿਲਣੇ ਚਾਹੀਦੇ ਆ, ਇਹ ਖਤਰਨਾਕ ਹੈ, ਇਹ ਕੱਲ੍ਹ ਨੂੰ ਵੱਡਾ ਨੁਕਸਾਨ ਕਰ ਸਕਦਾ। ਤੇ ਜੇ ਹੈਡਵਰਕਸ ਦੇ ਗੇਟ ਤੱਕ ਦਾ ਇਹ ਹਾਲ ਹੈ ਤੇ ਤੁਸੀਂ ਇੱਥੇ ਦੇਖੋ ਕਿ ਜਿਸ ਲੈਵਲ ਦੇ ਉੱਤੇ ਗਵਰਨਮੈਂਟ ਨੂੰ ਤਿਆਰੀ ਕਰਨੀ ਚਾਹੀਦੀ ਸੀ, ਗਵਰਨਮੈਂਟ ਨੇ ਤਿਆਰੀ ਨਹੀਂ ਕੀਤੀ। ਇੱਕ ਬਹੁਤ ਵੱਡੀ ਕ੍ਰਿਮੀਨਲ ਨੈਗਲੀਜੈਂਸ ਹੈ ਗਵਰਨਮੈਂਟ ਦੇ ਖਿਲਾਫ। ਔਰ ਦੂਜਾ, ਹੁਣ ਜਦੋਂ ਜਿਹੜੀ ਲੋਕੀ ਫਸੇ ਹੋਏ ਆ ਤੇ ਉਹਨਾਂ ਨੂੰ ਵਿੱਚੋਂ ਕੱਢਣ ਦੀ ਗੱਲ ਆ, ਉੱਥੇ ਵੀ ਜਿਸ ਪੱਧਰ ਤੇ ਸਰਕਾਰ ਦੇ ਜਿਹੜਾ ਪ੍ਰਸ਼ਾਸਨ ਨੂੰ ਐਕਟਿਵ ਕਰਨਾ ਚਾਹੀਦਾ ਸੀ, ਆਰਮੀ ਦੀ ਮਦਦ ਲੈਣੀ ਚਾਹੀਦੀ ਸੀ, ਬਾਕੀ ਏਜੰਸੀਆਂ ਦੀ ਡਿਜ਼ਾਸਟਰ ਮੈਨੇਜਮੈਂਟ ਦੀ ਮਦਦ ਲੈਣੀ ਚਾਹੀਦੀ ਸੀ, ਉੱਥੇ ਵੀ ਲੋਕੀ ਲੋਕਾਂ ਦੀ ਬ- ਇੱਕ ਦੂਜੇ ਦੀ ਹੈਲਪ ਬਹੁਤ ਕਰ ਰਹੇ। ਜਿਹੜੀ ਵੱਡੇ ਪਰਮਾਤਮਾ ਦਾ ਸ਼ੁਕਰ ਹੈ, ਐਸਜੀਪੀਸੀ ਹੈਲਪ ਕਰ ਰਹੀ ਹੈ, ਸਾਡੀ ਪਾਰਟੀ ਦੇ ਲੀਡਰ ਤੇ ਵਰਕਰ ਦਿਨ ਰਾਤ ਲੱਗੇ ਆ, ਸਮਾਜ ਸੇਵੀ ਜਥੇਬੰਦੀਆਂ ਸਾਰੀਆਂ ਲੱਗੀਆਂ, ਧਾਰਮਿਕ ਸੇਵਾ ਸੁਸਾਇਟੀਆਂ ਲੱਗੀਆਂ, ਲੋਕਾਂ ਵੱਲੋਂ ਕੋਈ ਕਸਰ ਨਹੀਂ ਹੈ। ਜਨਤਾ ਪੂਰੀ ਇੱਕ ਦੂਜੇ ਦੀ ਬਾਂਹ ਫੜ ਕੇ ਤੇ ਜਿਹੜੀ ਹੈ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਪਰ ਸਰਕਾਰ ਨਾਂ ਦੀ ਚੀਜ਼ ਜਿਹੜੀ ਆ ਉਹ ਕਿਤੇ ਵੀ ਨਜ਼ਰ ਨਹੀਂ। ਅੱਜ ਇੱਥੇ ਹੁਣ ਆਪਾਂ ਖੜੇ ਹਾਂ ਸ਼੍ਰੀ ਹਰਗੋਬਿੰਦਪੁਰ, ਇਹ ਵੱਡੀ ਸਮੱਸਿਆ ਇਹਨਾਂ ਦੀ ਕਿ ਇੱਥੇ ਹਰ ਵਾਰੀ ਜਿਹੜਾ ਪਾਣੀ ਦਾ ਨਿਕਾਸ ਬੰਨ ਤੋਂ ਦੂਜੇ ਪਾਸੇ ਨਹੀਂ ਹੁੰਦਾ। ਜਿਸ ਲੈਵਲ ਦੀਆਂ ਪੁਲੀਆਂ ਚਾਹੀਦੀਆਂ, ਪੁਲੀਆਂ ਜਿਹੜੀਆਂ ਨੇ ਉਹਨਾਂ ਖਿਚਾਈ ਜਿਹੜੀ ਪਾਣੀ ਦੀ ਨਹੀਂ ਕਰਦੇ।
ਸਰ ਦੋ ਹਜ਼ਾਰ
ਲੇਕਿਨ ਪਹਿਲਾਂ ਵੀ ਜਿਹੜੇ ਹੈਗੇ ਆ ਬੰਨਾਂ ਵਾਲੇ ਪਾਸੇ ਵੀ ਤੁਸੀਂ ਦੇਖੋ, ਬਿਆਸ ਦਰਿਆ ਦੇ ਉੱਤੇ ਵੀ ਤੁਸੀਂ ਕਈ ਜਗ੍ਹਾ ਦੇ ਉੱਤੋਂ ਜਿਹੜੀ ਹੈ ਤੁਸੀਂ ਟੁੱਟੀ ਹੈ। ਬਹੁਤ ਵੱਡਾ ਨੁਕਸਾਨ ਸੁਲਤਾਨਪੁਰ ਲੋਧੀ ਦੇ ਇਲਾਕੇ ਦਾ ਸਾਰਾ ਹੋਇਆ ਹੀ ਇਸੇ ਕਰਕੇ ਆ, ਤੁਸੀਂ ਟੁੱਟਣ ਕਰਕੇ। ਇਸ ਕਰਕੇ ਇੱਕ ਤਾਂ ਅੱਜ ਵੀ ਸਾਡੇ ਪ੍ਰਧਾਨ ਸਾਹਿਬ ਹੁਣੇ ਆ ਰਹੇ ਆ ਸਾਡੇ ਪਿੱਛੇ ਪਿੱਛੇ, ਤੁਹਾਡੇ ਨਾਲ ਗੱਲ ਕਰਨਗੇ। ਅਸੀਂ ਪਹਿਲਾਂ ਵੀ ਕੇਂਦਰ ਸਰਕਾਰ ਨੂੰ ਵੀ ਉਹਨਾਂ ਨੇ ਬੇਨਤੀ ਕੀਤੀ ਹੈ, ਪ੍ਰਧਾਨ ਮੰਤਰੀ ਨੂੰ, ਕਿ ਵੱਡਾ ਪੈਕੇਜ ਪੰਜਾਬ ਨੂੰ ਮਿਲਣਾ ਚਾਹੀਦਾ। ਲੋਕਾਂ ਨੂੰ ਜਿਹੜੀ ਇਮੀਡੀਏਟਲੀ ਗਿਰਦਾਵਰੀ ਕਰਕੇ ਤੇ ਨਾਲ ਦੀ ਨਾਲ ਕੰਪਨਸੇਸ਼ਨ ਜਿਹੜੀ ਆ ਲੋਕਾਂ ਨੂੰ ਮਿਲਣੀ ਚਾਹੀਦੀ ਹੈ। ਗੰਨੇ ਦੇ ਬਕਾਏ ਲੋਕਾਂ ਦੇ ਪਏ ਆ, ਆਪਣੇ ਪੈਸੇ ਤਾਂ ਘੱਟੋ ਘੱਟ ਜਿਹੜੇ ਗੰਨੇ ਦੇ ਬਕਾਏ ਦੇ ਆ ਉਹ ਲੋਕਾਂ ਨੂੰ ਦੇ ਦਿਓ, ਕਿਉਂਕਿ ਇੱਕ ਸੌ ਅੱਸੀ ਕਰੋੜ ਦੇ ਕਰੀਬ ਸਰਕਾਰੀ ਮਿੱਲਾਂ ਦੇ ਆ, ਇੰਨੇ ਹੀ ਪ੍ਰਾਈਵੇਟ ਮਿੱਲਾਂ ਦੇ ਆ। ਜਿਹੜੇ ਆਪਣੇ ਪੈਸੇ ਆ ਕਿਸਾਨ ਦੇ ਇਸ ਮੌਕੇ ਘੱਟੋ ਘੱਟ ਉਹ ਵੀ ਉਹਨੂੰ ਦੇ ਦਿਓ। ਇਸ ਕਰਕੇ ਬਹੁਤ ਕੁਝ ਸਰਕਾਰ ਦੇ ਪੱਧਰ ਤੇ ਕਰਨ ਵਾਲਾ, ਲੇਕਿਨ ਅਫਸੋਸ ਹੈ ਕਿ ਹੁਣ ਨਾ ਤਾਂ ਕੋਈ ਦਿੱਲੀ ਵਾਲਾ ਨਜ਼ਰ ਆਉਂਦਾ। ਜਦੋਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਆਉਂਦੀ ਆ ਤੇ ਉਦੋਂ ਭੱਜੇ ਆਉਂਦੇ, ਕਿਉਂਕਿ ਉਹਦੇ ਚੋਂ ਮੁਨਾਫਾ ਹੁੰਦਾ, ਤੇ ਹੁਣ ਲੋਕਾਂ ਦੀ ਸੇਵਾ ਦਾ ਤੇ ਹੁਣ ਸਾਰੇ ਦਿੱਲੀ ਵਾਲੇ ਭੱਜ ਗਏ।
ਹਾਂ, ਮੈਂ ਕਿਹਾ ਪਿੱਛੇ ਹੀ ਬੈਠੇ ਹੋ ਕਿ ਨਹੀਂ, ਸਿਰਫ ਇੱਕ ਕੇਲਿਆਂ ਦੀ ਦਰਜਨ ਦੇ ਕੇ ਤੇ ਫੋਟੋ ਖਿਚਾ ਕੇ ਚੱਲ ਗਏ। ਕੀ ਕਹਿਣਾ ਚਾਹੁੰਦੇ ਇਸ ਸੰਬੰਧ, ਕਿਉਂਕਿ ਹੜ੍ਹ ਪੀੜਤਾਂ ਇੱਥੇ ਲੈ ਕੇ ਥੱਲੇ ਬੈਠੇ।
ਤੇ ਦੇਖੋ, ਮੈਂ ਕਹਿੰਦਾ ਕਿ ਆਲੋਚਨਾ ਜਿਹੜੀ ਨਿੱਕੀ ਨਿੱਕੀ ਗੱਲ ਦੀ ਕੀ ਕਰਨੀ, ਬਹੁਤ ਖਾਮੀਆਂ ਨੇ ਸਰਕਾਰ ਦੇ ਪੱਧਰ ਤੇ, ਬਹੁਤ ਖਾਮੀਆਂ ਨੇ। ਮੈਂ ਤਾਂ ਅੱਗੇ ਕਹਿ ਰਿਹਾ, ਇਹ ਤਾਂ ਸਾਰੀਆਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਦਾ, ਐਸਜੀਪੀਸੀ ਦਾ ਤੇ ਜਿਹੜੇ ਸਾਡੀ ਪਾਰਟੀ ਦੇ ਵੀ ਮੈਂ ਆਗੂ ਤੇ ਵਰਕਰਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਦਿਨ ਰਾਤ ਇੱਕ ਕਰਕੇ ਲੱਗੇ ਹੋਏ। ਇਹ ਸੇਵਾ ਹੈ, ਇਹ 'ਚ ਕਰਨੀ ਚਾਹੀਦੀ ਹੈ। ਅਸੀਂ ਤਾਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਪਿੰਡ ਜਿੱਥੇ ਕੁਦਰਤ ਦੀ ਬਖਸ਼ਿਸ਼ ਹੈ, ਜਿਹੜੇ ਇਹੋ ਜਿਹੀ ਲਪੇਟ 'ਚ ਨਹੀਂ ਆਏ, ਉਹਨਾਂ ਨੂੰ ਦਿਲ ਖੋਲ੍ਹ ਕੇ ਚਾਹੇ ਚਾਰਾ ਹੈ, ਚਾਹੇ ਤੂੜੀ ਹੈ, ਚਾਹੇ ਹੋਰ ਚੀਜ਼ਾਂ ਜਿਹੜੀਆਂ ਵੀ ਕਿਤੇ ਕੋਈ ਬੀਜ ਦੀ ਲੋੜ ਪੈਣੀ ਹੈ, ਹੋਰ ਚੀਜ਼ਾਂ ਦੀ ਲੋੜ ਪੈਣੀ ਹੈ। ਇਹ ਸਾਡੇ ਪੰਜਾਬ ਦਾ ਗੁਰੂਆਂ ਦੀ ਧਰਤੀ ਹੈ, ਲੋਕਾਂ ਦਾ ਸੁਭਾਅ ਵੀ ਹੈ, ਲੋਕੀ ਦਾਨ ਕਰਦੇ ਵੀ ਆ। ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਬੜੀ ਦੂਰ ਦੂਰੋਂ ਜਿਹੜੇ ਆ ਉੱਥੇ ਜਾ ਕੇ ਲੋਕੀ ਜਿਹੜੇ ਆ ਆਪਣੇ ਸਾਧਨ ਲੈ ਕੇ ਤੇ ਰਸਦ ਲੈ ਕੇ, ਕੋਈ ਤੂੜੀ ਲੈ ਕੇ, ਕੋਈ ਚਾਰਾ ਲੈ ਕੇ ਪਹੁੰਚਿਆ। ਔਰ ਬਾਕੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਉਣਾ ਚਾਹੀਦਾ। ਇਹ ਬਹੁਤ ਵੱਡਾ ਇੱਕ ਜਿਹੜਾ ਸੇਵਾ ਦਾ ਮੌਕਾ ਹੈ, ਜਿਹੜਾ ਇੱਕ ਦੂਜੇ ਦਾ ਭਾਰ ਵੰਡ ਕੇ ਹੀ ਕੰਮ ਚਲਾਉਣਾ ਪੈਣਾ। ਸਰਕਾਰਾਂ ਤੋਂ ਬਹੁਤੀ ਉਮੀਦ ਰੱਖਣੀ।
ਇੱਕ ਸਵਾਲ ਕਰ ਹਜੇ।